ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਤੁਹਾਡਾ ਪਿਆਰ ਬਖਸ਼ਣ ਲਈ ਬਹੁਤ ਬਹੁਤ ਧੰਨਵਾਦ ਆ। ਤੇ ਅੱਜ ਦੀ live ਇਹ ਜਿਹੜਾ ਸੈਸ਼ਨ ਹੋਇਆ, ਇਹ ਸਿਰਫ ਇੱਕ ਛੋਟੀ ਜਿਹੀ ਜਨਰਲ ਜਾਣਕਾਰੀ ਦੇਣ ਦੇ ਲਈ ਆ। ਨੂੰ ਜਾਣਕਾਰੀ ਦੇ ਦਾਂ ਤੇ ਹੋ ਸਕਦਾ ਅਜੇ live ਚੱਲਿਆ ਕਿ ਨਹੀਂ ਚੱਲਿਆ ਤੇ ਮੇਰੇ ਸੱਜਣ ਇੱਕ ਅੱਧਾ ਕੋਈ ਜੁੜ ਜਾਏ ਤੇ ਸਾਨੂੰ ਪਤਾ ਲੱਗ ਜਾਏ, ਤੇ ਕਿਉਂਕਿ ਹਜੇ ਕੋਈ ਸੱਜਣ ਸਾਡੇ ਨਾਲ ਜੁੜਿਆ ਨਹੀਂ। ਤੇ ਚਲੋ, ਜੇਕਰ ਤੁਸੀਂ ਹੁਣ ਵੀਡੀਓ ਦੇਖ ਰਹੇ ਹੋ ਜਾਂ ਬਾਅਦ ਚ ਦੇਖੋਗੇ ਦੋਸਤੋ, ਆਪਣਾ ਪਹਿਲਾਂ ਤਾਂ ਤੁਹਾਨੂੰ ਕਲੈਰੀਫਿਕੇਸ਼ਨ ਦਈਏ ਕਿ YouTube ਦੇ ਉੱਪਰ ਚੈਨਲ ਬਣਾਉਣ ਦਾ ਜਿਹੜਾ ਕਾਰਨ ਕੀ ਸੀਗਾ ਔਰ ਅਸੀਂ ਇੱਥੇ YouTube ਦੇ ਉੱਪਰ ਆਏ ਕਿਉਂ ਆ ਔਰ ਇਹ ਜਾਣਕਾਰੀ ਅਸੀਂ ਦਿੰਨੇ ਕਿਉਂ ਆ। ਤੇ ਦੋਸਤੋ, YouTube ਦੇ ਉੱਪਰ ਜੇਕਰ ਦੇਖਿਆ ਜਾਵੇ, ਆਪਾਂ ਜਾਣਕਾਰੀ ਤਾਂ ਦੇਣ ਲੱਗੇ ਸੀ ਕਿ ਜਿਵੇਂ ਕਿ ਸਾਡੇ ਪੰਜਾਬ ਦੇ ਵਿੱਚ ਕਈ ਭੈਣਾਂ, ਕਈ ਭਰਾ, ਜਿਵੇਂ ਕਹਿ ਲਾ ਵੀ ਆਪਾਂ ਬੇਰੋਜ਼ਗਾਰ ਹੁੰਦੇ ਮਹਿਸੂਸ ਕਰਦੇ ਹਾਂ ਤੇ ਸਾਡੇ ਕੋਲ ਯਾਰ ਕੋਈ ਕੰਮ ਨਹੀਂ ਹੁੰਦਾ ਤੇ ਆਪਾਂ ਕਹੀਏ ਵੀ ਸਾਨੂੰ ਕੋਈ ਕੰਮ ਮਿਲੇ ਨਾ, ਤੇ ਅਸੀਂ ਜਿਹੜੀ ਹੋਪ ਇਹਦੇ ਵਿੱਚ ਦੇਖੀ ਸੀਗੀ ਵੀ ਜਿਹੜੇ ਬੰਦੇ ਆਪਣੇ ਆਪ ਨੂੰ ਇਹ ਚੀਜ਼ ਦੇ ਸਮਝਦੇ ਆ, ਉਹ ਇਹ ਜਿਹੜਾ ਸਟਾਕ ਮਾਰਕੀਟ ਆ ਉਹਦੇ ਰਿਲੇਟਡ ਤੁਸੀਂ ਕੰਮ ਆ ਸਿੱਖ ਕੇ ਕਰ ਸਕਦੇ ਆ। ਪਰ ਦੂਜੀ ਗੱਲ, ਜਿਹੜੇ ਦੋਸਤ ਸਾਨੂੰ ਫੋਨ ਕਰਨ ਲੱਗ ਪੈਂਦੇ ਆ ਨਾ ਬਾਜੀ ਵੇਲੇ, ਭਾਜੀ ਕੋਈ ਸਟਾਕ ਦੱਸ ਦਿਓ, ਬਾਈ ਆਪਾਂ ਕੋਈ ਸਟਾਕ ਜਿਹੜਾ ਨਹੀਂ ਦੱਸਦੇ, ਆਪਾਂ ਨਾ ਟਿਪਸ ਦੇ ਸਕਦੇ ਹਾਂ, ਕਿਉਂਕਿ ਪਿਛਲੇ 2 ਦਿਨ ਤੋਂ ਨਾ ਮੈਂ ਇਹ ਸ਼ਾਇਦ ਮੈਨੂੰ ਲੱਗਾ ਵੀ ਆਪਾਂ ਸ਼ਾਇਦ ਕੋਈ ਗਲਤੀ ਕਰ ਰਹੇ ਹਾਂ। ਤੇ ਜਿਹੜਾ ਕੀ ਆ ਮੈਂ ਜਿਵੇਂ ਕਹਿ ਲਈਏ RBI ਦੀ ਜਿਹੜੀ ਬੁੱਕ ਆ, ਮੈਂ ਉਹ ਪੜ੍ਹ ਰਿਹਾ ਸੀਗਾ ਤੇ ਉਹ ਬੁੱਕ ਦੇ ਵਿੱਚ ਇਹ ਆ ਤੇ ਜਿਹੜਾ ਕੀ ਦੱਸੀ ਹੋਈ ਵੀ ਕੋਈ ਵੀ ਜਿਹੜਾ ਬੰਦਾ ਆ, ਮੰਨ ਲਓ ਸੇਬੀ ਦਾ ਰਜਿਸਟਰਡ ਹੋਵੇ ਬੰਦਾ, ਉਹ ਤੁਹਾਨੂੰ ਦੱਸ ਸਕਦਾ ਤੁਸੀਂ ਕਿੱਥੇ ਜਾ ਕੇ ਤੁਸੀਂ ਆਪਣਾ ਇਨਵੈਸਟਮੈਂਟ ਕਰ ਸਕਦੇ ਹੋ। ਸੋ ਜਿਹੜਾ ਸਾਡਾ ਦੋਸਤੋ YouTube channel ਆ, ਇਹ ਸਿਰਫ ਆਪਾਂ ਤੁਹਾਨੂੰ ਫੋਰ ਕਹਿ ਸਕਦੇ ਹਾਂ ਕਿ ਐਜੂਕੇਸ਼ਨ, ਫੋਰ ਜਿਹੜਾ ਕੀ ਆ ਇਹ ਜਿਵੇਂ ਕਹਿ ਸਕਦੇ ਹਾਂ ਕਿ ਅਵੇਅਰਨੈਸ ਦੇ ਲਈ ਆਪਾਂ ਤੁਹਾਨੂੰ ਵੀਡੀਓ ਪਾਈ ਦੀਆਂ। ਸੋ ਇਸ ਜਿਹੜੀ ਅਗਲੀ ਸਟੱਡੀ ਹੁੰਦੀ ਦੋਸਤੋ, ਤੁਸੀਂ ਆਪ ਕਰਿਆ ਕਰਨੀ ਆ ਤੇ ਨਾਲੇ ਜਿਹੜੇ ਵੀ ਇਹ ਆਪਣੇ RBI ਦੇ ਗਾਈਡਲਾਈਨਸ ਆ, ਉਹਨਾਂ ਨੂੰ ਪੜ੍ਹਿਆ ਕਰੋ। ਸੋ ਐਵੇਂ ਜਿੱਦਾਂ ਚਾਹੇ ਮੈਂ ਵੀ ਹੋਵਾਂ, ਚਾਹੇ ਮੇਰੇ ਮਗਰ ਲੱਗ ਕੇ ਜਾਂ ਕਿਸੇ ਹੋਰ ਮਗਰ ਲੱਗ ਕੇ ਜਿਹੜੀ ਕੋਈ ਵੀ ਆ ਇੱਦਾਂ ਦੀ ਆਪਣੀ ਇਨਵੈਸਟਮੈਂਟ ਨਾ ਕਰੋ। ਤੇ ਜੇ ਇਹਨੂੰ ਇਹ ਸਾਡਾ ਪਰਪਸ ਕੀ ਆ? ਸਾਡਾ ਪਰਪਸ ਇਹ ਆ ਵੀ ਤੁਸੀਂ ਇਹਨੂੰ ਆਪ ਸਿੱਖੋ ਤੇ ਆਪਣੇ ਬੱਚਿਆਂ ਨੂੰ ਸਿਖਾਓ ਤੇ ਜਿਹੜੀਆਂ ਕੰਪਨੀਆਂ ਕੋਈ ਵੀ ਉਹਦੀ ਸਟੱਡੀ ਕਰੋ ਪੂਰੀ। ਤੇ ਜਿੱਦਾਂ ਕੋ ਮੈਂ ਮੰਨ ਲਓ ਤੁਹਾਨੂੰ ਜੇ ਕਹਾਂ ਵੀ ਮੈਂ ਕੋਈ RBI ਦਾ ਰਜਿਸਟਰਡ ਹਾਂ, ਸੋ ਨਹੀਂ ਦੋਸਤੋ, ਮੈਂ ਕੋਈ ਰਜਿਸਟਰਡ ਨਹੀਂ ਹੈਗਾ, ਜਿੱਦਾਂ ਦਾ ਤੁਸੀਂ ਆ, ਕਿਉਂਕਿ ਅਸੀਂ ਆਪਣਾ ਇਹਦੇ ਪਰ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ। ਸੋ ਉਸ ਐਕਸਪੀਰੀਅੰਸ ਨੂੰ ਤੁਸੀਂ ਪਿਆਰ ਬਖਸ਼ਦੇ ਆ, ਸੋ ਇਸੇ ਲਈ ਚਿੱਤ ਕਰਦਾ ਆ ਵੀ ਆਪਾਂ ਤੁਹਾਡੇ ਲਈ ਕੋਈ ਨਵੀਂ ਵੀਡੀਓ ਜਾਂ ਕੋਈ ਨਵੀਂ ਜਾਣਕਾਰੀ ਲੈ ਕੇ ਆਈਏ। ਸੋ ਇਹਦੇ ਵਿੱਚ ਮੈਂ ਮਹਿਸੂਸ ਕੀਤਾ ਵੀ ਯਾਰ ਆਪਣੇ ਨਾ ਇਹ ਜਿਹੜੀ ਸਾਰਿਆਂ ਸੱਜਣਾ ਦੋਸਤਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਆ ਕਿ ਆਪਾਂ ਜਿਹਨੂੰ ਸੁਣ ਰਹੇ ਆ ਤੇ ਉਹ ਬੰਦਾ ਸਾਡਾ ਰਜਿਸਟਰਡ ਆ। ਬਾਈ ਮੈਂ ਰਜਿਸਟਰਡ ਨਹੀਂ ਹੈਗਾ ਤੇ ਨਾ ਹੀ ਮੈਂ ਬਰੋਕਰ ਆ, ਤੇ ਸਿਰਫ ਔਰ ਸਿਰਫ ਜਿਹੜਾ ਕਿ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਹੁੰਦੇ ਅਸੀਂ ਤੁਹਾਡੇ ਤੋਂ, ਕਿਉਂਕਿ ਅਸੀਂ ਵੀ ਤੁਹਾਡੇ ਵਿੱਚੋਂ ਹੀ ਨਿਕਲੇ ਹੋਏ ਹਾਂ, ਪਬਲਿਕ ਦੇ ਵਿੱਚੋਂ, ਤੇ ਇਸੇ ਕਰਕੇ ਤੁਹਾਡੇ ਤੱਕ ਜਿਹੜੀ ਆਪਾਂ ਜਾਣਕਾਰੀ ਆ ਉਹ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਆ। ਸੋ ਪਿਛਲੇ 2 ਦਿਨ ਤੋਂ ਦੋਸਤੋ ਨਵਾਂ ਸਾਲ ਸੀਗਾ ਤੇ ਬਿਜੀ ਸੀਗੇ, ਸੋ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਪਿਆਰ ਆ ਜਿਹੜਾ ਉਹ ਸਾਨੂੰ ਮਿਲਿਆ ਤੇ ਅਸੀਂ ਉਹਦਾ ਦਿਲੋਂ ਧੰਨਵਾਦੀ ਹਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਜਿਹੜੀਆਂ ਨਵੀਆਂ ਵੀਡੀਓ ਜਾਂ ਨਵੀਆਂ ਜਾਣਕਾਰੀਆਂ ਉਹ ਦੇਵਾਂਗੇ। ਪਰ ਆਪਣਾ live ਅੱਜ ਹੋਣ ਦਾ ਮੁੱਖ ਕਾਰਨ ਇਹ ਆ ਕਿ ਸਾਡੇ ਹਰ ਇੱਕ ਵੀਵਰ ਨੂੰ, ਸਾਡੇ ਹਰ ਇੱਕ ਦਰਸ਼ਕ ਨੂੰ ਪਤਾ ਹੋਣਾ ਚਾਹੀਦਾ ਕਿ ਜਿਹਨੂੰ ਆਪਾਂ ਸੁਣ ਰਹੇ ਆ ਉਹ ਰਜਿਸਟਰਡ ਆ ਜਾਂ ਨਹੀਂ ਰਜਿਸਟਰਡ। ਸੋ ਦੋਸਤੋ, ਆਪਾਂ ਰਜਿਸਟਰਡ ਨਹੀਂ ਹੈਗੇ ਤੇ ਨਾ ਹੀ ਆਪਾਂ ਬਰੋਕਰ ਆ, ਤੇ ਸਿਰਫ ਔਰ ਸਿਰਫ ਮੈਂ ਜਿਹੜਾ ਕੀ ਆ ਉਹ ਆਪਣਾ ਰੋਜ਼ ਦਾ ਐਕਸਪੀਰੀਅੰਸ, ਜਿਹੜੀ ਸਟੱਡੀ ਮੈਂ ਆਪਣੇ ਲਈ ਕਰਦਾ ਹੁੰਦਾ, ਸੋ ਉਹ 'ਚੋਂ ਥੋੜ੍ਹੀ ਜਿਹੀ ਤੁਹਾਨੂੰ ਆਪਾਂ ਪਾ ਦਈਦੀ ਆ ਵੀ ਤੁਸੀਂ ਵੀ ਦੇਖ ਲਿਆ ਕਰੋ। ਸੋ ਇਹ ਜਾਣਕਾਰੀ ਤੁਹਾਨੂੰ ਕਿੰਨੀ ਕੁ ਚੰਗੀ ਲੱਗੀ ਆ ਤੇ ਇਹ ਤੁਸੀਂ ਮੈਨੂੰ ਮਾੜਾ ਜਿਹਾ ਕਮੈਂਟ ਦੇ ਵਿੱਚ ਦੱਸੋ ਬਾਈ। ਤੁਹਾਡੇ ਕਮੈਂਟ ਆਣੇ ਸ਼ੁਰੂ ਹੋ ਗਏ। ਜਗਜੀਤ, ਹਾਂਜੀ ਸਰ, ਬਹੁਤ ਵਧੀਆ ਸ਼ੁਰੂਆਤ ਕੀਤੀ ਭਾਈ, ਧੰਨਵਾਦ ਆ ਜੀ। ਤੇ ਜੀਓਡੀ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਰਾਮ ਲਵਾਇਆ, ਹੈਲੋ ਸਰ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਸਿੰਘ ਭਾਜੀ, ਇਨਵੈਸਟ ਕਿੱਥੋਂ ਸਿੱਖੀ? ਭਾਜੀ ਇਹ ਧੱਕੇ ਖਾ ਕੇ ਸਿੱਖੀ ਆ, ਕਹਿ ਲਓ ਤੇ ਆਪਾਂ ਇਨਵੈਸਟ ਆ, ਸਾਨੂੰ ਕਿਸੇ ਵੇਲੇ ਦਾ ਊੜਾ ਐੜਾ ਵੀ ਨਹੀਂ ਆਉਂਦਾ ਹੁੰਦਾ ਸੀ। ਤੇ ਮੈਂ ਉਹ ਕੈਬ ਖੜੀ ਆ ਬਾਈ, ਮੈਂ ਗੱਡੀ ਚਲਾਉਂਦਾ ਹੁੰਦਾ ਸੀ, ਕਿਉਂਕਿ ਤੁਸੀਂ ਜਿਹੜੇ ਸੱਜਣ ਨਵੇਂ ਜੁੜੇ ਆ ਉਹ ਫੇਸਬੁੱਕ ਤੇ ਮੈਨੂੰ ਦੇਖਦੇ ਆ Kulveer sadhra Nawanshahr, ਮੈਂ ਆਪਣੀਆਂ ਪੁਰਾਣੀਆਂ ਵੀਡੀਓ ਉੱਥੇ ਹੀ ਆ, ਕਿਉਂਕਿ ਮੈਂ ਵੀ ਤੁਹਾਡੇ ਵਾਂਗੂ ਆਪਾਂ ਕਹਿ ਲਓ ਵੀ ਅਸੀਂ ਵੀ ਉਹ ਕੈਬ ਚਲਾਉਂਦੇ ਸੀਗੇ, ਆਪਣਾ ਖੇਤੀਬਾੜੀ ਦਾ ਕੰਮ ਕਰਦੇ ਆ ਨਾਲ। ਸੋ ਇਹ ਜਿਹੜੀ ਸਟੱਡੀ ਆ ਬਾਈ, ਇਹ ਧੱਕੇ ਖਾ ਕੇ ਐਕਸਪੀਰੀਅੰਸ ਦੇ ਨਾਲ ਸਿੱਖੀ ਆ। ਸੋ ਉਹਦੇ ਵਿੱਚੋਂ ਥੋੜ੍ਹੀ ਜਿਹੀ ਕੋਸ਼ਿਸ਼ ਕਰੀਦੀ ਆ ਵੀ ਤੁਹਾਡੇ ਤੱਕ ਪਹੁੰਚੇ, ਪਰ ਕੋਸ਼ਿਸ਼ ਕਰੀਦੀ ਆ ਵੀ ਜਿਹੜੀ ਸਹੀ ਤੋਂ ਸਹੀ ਜਾਣਕਾਰੀ ਪਹੁੰਚੇ, ਤਾਂ ਜੋ ਸਾਡੇ ਜਿਹੜੇ ਦੇਖਣ ਵਾਲੇ ਸੱਜਣ ਆ ਯਾਰ ਉਹਨਾਂ ਦਾ ਫਾਇਦਾ ਤਾਂ ਹੋਵੇ, ਕਮ ਸੇ ਕਮ ਨੁਕਸਾਨ ਤਾਂ ਬਿਲਕੁਲ ਨਾ ਹੋਵੇ। ਸੋ ਇਸ ਮੰਤਵ ਨਾਲ ਆਪਾਂ ਜਿਹੜਾ ਚੈਨਲ ਬਣਾਇਆ, ਵੀਡੀਓ ਪਾਈ ਆ, ਤੇ ਵਿੱਚ ਕਈ ਦੋਸਤ ਯਾਰ ਆ ਕੇ ਡਰਾਉਂਦੇ ਆ, ਮਤਲਬ ਜਦੋਂ ਨਾ ਕਮੈਂਟ ਦੇ ਵਿੱਚ ਕਈ ਦੋਸਤ ਆ ਕੇ ਡਰਾ ਦਿੰਦੇ ਆ ਤੇ ਬਾਈ ਤੂੰ ਇਹ ਸੇਬੀ ਦੇ ਇੱਦਾਂ ਉੱਦਾਂ, ਮੰਨਦੇ ਆ ਬਾਈ ਸਾਰਾ ਕੁਛ ਆ। ਤੇ ਉਹ ਜਿਹੜਾ ਨਾ ਤਕਰੀਬਨ ਜੇਕਰ ਆਪਾਂ ਕਿਸੇ ਨੂੰ ਗਲਤ ਜਾਣਕਾਰੀ ਦਿੰਦੇ ਆ ਫਿਰ ਤਾਂ ਯਾਰ ਆਪਾਂ ਕੋਈ ਜੁਰਮ ਕਰ ਰਹੇ ਆ, ਪਰ ਜੇਕਰ ਆਪਾਂ ਅਵੇਅਰਨੈਸ ਫੈਲਾ ਰਹੇ ਆ ਫਿਰ ਤਾਂ ਮੈਨੂੰ ਲੱਗਦਾ ਨਹੀਂ ਇਹਦੇ ਵਿੱਚ ਕੋਈ ਜੋ ਗੱਲਬਾਤ ਆ। ਸੋ ਮੈਨੂੰ 3 ਸਾਲ ਹੋ ਗਏ ਮਾਰਕੀਟ ਵਿੱਚ, ਬਹੁਤ ਵਧੀਆ ਲੱਗਿਆ ਤੇਰਾ ਕੰਮ ਬਾਈ, ਧੰਨਵਾਦ ਆ ਬਾਈ। ਇਹ ਧੰਨਵਾਦ ਬਾਈ ਤੁਹਾਡਾ ਵੀ ਹੈ ਜਿਹਨਾਂ ਤੁਸੀਂ ਸਾਰਿਆਂ ਨੇ ਐਪਰੀਸ਼ੀਏਟ ਕੀਤਾ, ਕਿਉਂਕਿ ਜੇਕਰ ਆਪਾਂ ਕਿਸੇ ਚੀਜ਼ ਨੂੰ ਦੀ ਸਟੱਡੀ ਜਾਂ ਕਹਿ ਲਓ ਉਹਦਾ ਐਨਾਲਾਈਜ਼ ਕਰਨਾ ਤੇ ਦੋਸਤੋ ਉਹ ਕਈ ਚੀਜ਼ਾਂ ਇਹਦੇ ਵਿੱਚ ਦੇਖਣੀਆਂ ਪੈਂਦੀਆਂ। ਮੰਨ ਲਓ ਅੱਜ ਦਾ ਬਾਜ਼ਾਰ, ਕੱਲ੍ਹ ਦਾ ਬਾਜ਼ਾਰ, ਵਰਲਡ ਵਾਈਡ ਬਾਜ਼ਾਰ, ਇਹ ਚੀਜ਼ਾਂ ਸਾਰੀਆਂ ਦਾ ਮੇਲ ਸਮੇਲ ਇਕੱਠਾ ਕਰਕੇ ਦੋਸਤੋ ਉਹਦੇ ਤੋਂ ਜਿਹੜੀ ਸਾਰੀ ਅਗਲਾ ਜਿਹੜਾ ਸਟੱਡੀ ਆ ਉਹ ਤਾਂ ਪ੍ਰੋਪਰ ਕੰਮ ਹੁੰਦੀ ਆ। ਸੋ ਅੱਗੇ ਆ ਜਾਓ ਜੀ। Gurpreet Virk, good job brother, ਧੰਨਵਾਦ। ਤੇ ਠੀਕ ਹੈ ਜੀ। ਗੋਲਡੀ ਮਾਲ ਜੀ, ਬਹੁਤ ਸੋਹਣਾ ਕੰਮ ਕਰ ਰਹੇ ਹੋ ਬਾਈ, ਧੰਨਵਾਦ ਜੀ। ਹਰਜੀਤ ਸੇਖੋਂ, ਬਹੁਤ ਵਧੀਆ ਵੀਰ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਤਰਨਜੀਤ ਕੌਰ, ਗੁੱਡ ਜੋਬ ਭਾਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਸਾਨੂੰ ਇਹ ਖੁਸ਼ੀ ਹੋਈ ਜਦੋਂ ਵੀ ਸਾਨੂੰ ਕਿਸੇ ਨੇ ਇੰਨਾ ਸੋਹਣਾ ਐਪਰੀਸ਼ੀਏਟ ਕੀਤਾ। ਤੇ ਇਹ ਕਿਉਂਕਿ ਆਪਣੇ ਵੀਵਰਾਂ ਔਰ ਮੇਰੇ ਵਿੱਚ ਮੈਂ ਇਹੀ ਕਲੈਰੀਫਿਕੇਸ਼ਨ ਕਰਨਾ ਚਾਹੁੰਦਾ ਬਾਈ, ਤੁਸੀਂ ਜਿਹਨੂੰ ਸੁਣ ਰਹੇ ਹੋ ਉਹ ਇਹ ਹੁੰਦਾ ਕਿ ਆਪਾਂ ਇੱਕ ਤਾਂ ਹੁੰਦਾ ਕਿਸੇ ਤੋਂ ਪਰਦਾ ਰੱਖਦੇ ਯਾਰ ਆਪਾਂ ਪਤਾ ਨਹੀਂ ਕਿੱਡੇ ਕੁ ਵੱਡੇ ਦੂਜੇ ਆ ਜਾਂ ਇਹ ਉਹ ਹੈ ਨਹੀਂਗਾ ਬਾਈ। RBI ਦੇ ਵਿੱਚ ਸਿਰਫ ਔਰ ਸਿਰਫ 1300 ਕੁਛ ਬੰਦੇ ਆ ਜਿਹੜੇ ਰਜਿਸਟਰਡ ਆ, ਤੇ ਉਹ ਤੁਹਾਨੂੰ ਤੁਸੀਂ ਉਹਨੂੰ ਇੱਕ ਵਾਰੀ ਜਦੋਂ ਵੀ ਕੋਈ ਬੰਦਾ ਆਪਣਾ ਇਨਵੈਸਟ ਕਰਦਾ ਜਾਂ ਕਿਸੇ ਨੂੰ ਪੁੱਛਦਾ, ਉਹਨੂੰ ਜ਼ਰੂਰ ਪੁੱਛ ਦੇਖੋ ਇਹ ਚੀਜ਼ਾਂ, ਜਾਣੀ ਕਿ ਗਾਈਡਲਾਈਨ ਜਿਹੜੀ ਗੌਰਮੈਂਟ ਨੇ, ਆਪਾਂ ਉਹ ਤੋਂ ਬਾਹਰ ਜਾ ਕੇ ਕੁਛ ਵੀ ਜਿਹੜਾ ਕੰਮ ਨਾ ਕਰੀਏ।
ਹਾਂਜੀ ਭਾਜੀ, ਬਹੁਤ ਵਧੀਆ ਭਾਜੀ। ਟੀਚਰ ਨਿਊਜ਼, ਠੀਕ ਆ ਭਰਾ। ਤੇ ਕੁਲਦੀਪ ਸਿੰਘ ਵੀਰ, ਗੁੱਡ ਵਰਕ ਬ੍ਰੋ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਉਸਮਾਨਪੁਰ ਤੋਂ ਭਾਜੀ ਕੌਣ ਸੁਣ ਰਿਹਾ? ਸੰਜੀਵ ਕੁਮਾਰ, ਉਸਮਾਨਪੁਰ ਨਵਾਂਸ਼ਹਿਰ, ਧੰਨਵਾਦ ਬਾਈ, ਤੁਹਾਡੇ ਲਾਗੇ ਹੀ ਆ। ਤੇ ਤਰਨਜੀਤ ਸਿੰਘ, ਗੁੱਡ ਜੌਬ ਭਾਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਵਿੱਚ ਸ਼ੇਅਰ ਬਾਜ਼ਾਰ ਭਾਜੀ ਤਾਂ ਦੱਸਣ ਲੱਗੇ ਸੀਗੇ, ਇਹਦੇ ਵਿੱਚ ਜਿੱਦਾਂ ਮੈਂ ਕੈਬ ਚਲਾਉਂਦਾ ਸੀਗਾ, ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸ ਦਿੰਦਾ। ਗੱਡੀ ਚਲਾਉਂਦਾ ਹੁੰਦਾ ਸੀ ਮੈਂ, ਤੇ ਜਦੋਂ ਬਾਹਰਲੇ ਬੱਚੇ ਆ ਕੇ ਆਪਣੇ ਕੋਲ ਮਿਲਦੇ ਹੁੰਦੇ ਸੀ ਯਾਰ, ਉਹ ਬਿਜ਼ਨਸ ਦੀਆਂ ਗੱਲਾਂ ਕਰਦੇ ਆ, ਤੇ ਜਦੋਂ ਕਿਤੇ ਮੰਨ ਲਓ ਸਾਡੇ ਵਾਲੇ ਸਾਨੂੰ ਮਿਲਦੇ ਸੀਗੇ ਨਾ, ਉਹ ਸਿਰਫ ਬਾਹਰ ਜਾਣ ਦੀਆਂ ਗੱਲਾਂ ਕਰਦੇ ਸੀ। ਇਹ ਮੇਨ ਮੋਟਿਵ ਕੀ ਸੀਗਾ ਵੀ ਇਹਦੇ ਵਿੱਚ ਯਾਰ ਲੋਕਾਂ ਨੂੰ ਦਿਖੇ, ਦੋਸਤਾਂ ਨੂੰ, ਵੀ ਯਾਰ ਇਹ 'ਚ ਪੈਸੇ ਹੈਗੇ ਆ, ਜੇਕਰ ਅਸੀਂ ਬਾਹਰ ਜਾਣ ਲਈ ਵੀ ਪੈਸੇ ਖਰਚ ਸਕਦੇ ਹਾਂ ਤੇ ਅਸੀਂ ਇਹ ਬਿਜ਼ਨਸ ਨੂੰ ਸਿੱਖਣ ਲਈ ਵੀ ਪੈਸੇ ਖਰਚ ਸਕਦੇ ਹਾਂ ਤੇ ਸਿੱਖ ਕੇ ਤੁਸੀਂ ਆਪਣਾ ਕੰਮ ਕਰ ਸਕਦੇ ਆ। ਦਵਿੰਦਰ ਸਿੰਘ ਬਾਈ ਜੀ, ਤੇ ਧੰਨਵਾਦ ਵੀਰ ਜੀ, ਤੁਸੀਂ ਸੇਵਾ ਕਰ ਰਹੇ ਹੋ ਭਾਜੀ, ਸਭ ਨੂੰ ਕਾਫੀ ਕੁਝ ਸਿੱਖਣ ਨੂੰ ਮਿਲ ਰਿਹਾ। ਸੋ ਵੀਰੋ ਸਿੱਖੋ, ਕਿਉਂਕਿ ਇਹ ਅਸੀਂ ਵੀ ਧੱਕੇ ਖਾ ਖਾ ਕੇ ਸਿੱਖਿਆ, ਕਹਿ ਲਓ ਆਪਣੇ ਐਕਸਪੀਰੀਅੰਸ ਨਾਲ ਸਿੱਖਿਆ, ਤੇ ਅੱਜ ਤਾਈਂ ਮੈਂ ਕਦੇ ਕਿਸੇ ਕੋਲ ਸਿੱਖਣ ਨਹੀਂ ਗਿਆ। ਸੋ ਇਹ ਨਹੀਂ ਹੈਗਾ ਵੀ ਮੈਂ ਅੱਜ ਸਿੱਖ ਕੇ ਕਿਸੇ ਕੋਲੋਂ ਆਇਆ ਜਾਂ ਕਿੱਦਾਂ। ਇਹ ਕਹਿ ਲਓ ਵੀ 2-3 ਸਾਲ, 4 ਸਾਲ ਦੀ ਜਿਹੜੀ ਮਿਹਨਤ ਆ, ਉਹ ਐਕਸਪੀਰੀਅੰਸ ਆ, ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸੋ ਜੇਕਰ ਹੁਣ ਤੁਹਾਨੂੰ ਲੱਗਦਾ ਵੀ ਸਾਡਾ ਐਕਸਪੀਰੀਅੰਸ ਐਨ ਤੁਹਾਨੂੰ ਸਹੀ ਲੱਗਦਾ ਤੇ ਤੁਸੀਂ ਉਹ ਆਪਣੇ ਆਪ ਨੂੰ ਇੰਪਰੂਵ ਕਰੋ ਉਹਦੇ ਵਿੱਚ। ਬਸ ਉਹੀ ਤਾਂ ਬਾਈ, ਟੀਚਰ ਨਿਊਜ਼ ਵਾਲੇ ਵੀ ਜਿੰਨਾ ਪੈਸਾ ਬਾਈ ਬਾਹਰ ਜਾਣ ਦੇ ਲਈ ਲੋਕ ਲਾਉਂਦੇ ਹਨ, ਜੇਕਰ ਉਹ ਪੈਸਾ, ਹਾਂ ਬਾਈ, ਇਹ ਸਿੱਖ ਕੇ ਆ ਮੇਰਾ ਭਰਾ, ਸਿੱਖ ਕੇ ਆ, ਕਿਉਂਕਿ ਜੇਕਰ ਅੱਜ ਬੁੱਲ ਮਾਰਕੀਟ ਚੱਲ ਰਹੀ ਆ, ਅੱਜ ਤੁਹਾਨੂੰ ਜੇਕਰ 50% ਹਰ ਇੱਕ ਕੰਪਨੀ ਪੈਸੇ ਬਣਾ ਕੇ ਦੇ ਰਹੀ ਆ, ਸੋ ਇਹ ਜ਼ਰੂਰੀ ਨਹੀਂ ਹੈਗਾ ਦੋਸਤੋ ਵੀ ਇਹ ਕੰਮ ਇੱਦਾਂ ਹੀ ਚੱਲੀ ਜਾਣਾ। ਇਹ ਲੋਸ ਵੀ ਹੁੰਦੇ ਆ ਕਈ ਵਾਰ, ਕੰਮ ਜਿੱਦਾਂ ਪਿਛਲਾ ਸਾਲ ਚਲੇ ਗਿਆ ਤਾਂ ਉਹ ਥੱਲੇ ਸਾਰਾ ਡਾਊਨ 'ਚ ਗਿਆ। ਸੋ ਇਹ ਚੀਜ਼ਾਂ ਦੋਸਤੋ ਆਪਣੇ ਧਿਆਨ 'ਚ ਰੱਖਿਆ ਕਰੋ ਜਦੋਂ ਵੀ ਤੁਸੀਂ ਕੋਈ ਕਿਸੇ ਵੀ ਮਾਰਕੀਟ ਦੇ ਵਿੱਚ ਕੋਈ ਸ਼ੇਅਰ ਇਨਵੈਸਟ ਕਰਦੇ ਆ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਿਆ ਕਰੋ। ਜੇਕਰ ਅਸੀਂ ਮਤਲਬ ਪ੍ਰੋਫਿਟ ਬੁੱਕ ਕਰਨ ਲਈ ਆਉਂਦੇ ਹਾਂ ਇੱਥੇ, ਮੰਨ ਲਓ ਅਸੀਂ ਚਾਹੁੰਦੇ ਹਾਂ ਵੀ ਕੋਈ ਬੰਦਾ ਇਹ ਥੋੜ੍ਹੀ ਚਾਹੁੰਦਾ ਵੀ ਮੇਰਾ ਨੁਕਸਾਨ ਹੋਵੇ, ਤੇ ਅਸੀਂ ਸਾਰੇ ਚਾਹੁੰਦੇ ਵੀ ਸਾਨੂੰ ਪ੍ਰੋਫਿਟ ਹੋਵੇ, ਕੰਪਨੀ ਵੀ ਇੱਦਾਂ ਕਹਿੰਦੀ ਸਾਨੂੰ ਪ੍ਰੋਫਿਟ ਹੋਵੇ, ਪਰ ਜੇਕਰ ਉਹ ਕੱਲ੍ਹ ਨੂੰ ਲੋਸ ਦੇ ਵਿੱਚ ਜਾਂਦੀ, ਤਾਂ ਇਹ ਚੀਜ਼ਾਂ ਧਿਆਨ 'ਚ ਰੱਖਿਆ ਕਰੋ, ਆਪਣੇ ਦਿਮਾਗ ਨੂੰ ਪ੍ਰਪੇਅਰ ਕਰਕੇ ਰੱਖੋ, ਮਤਲਬ ਮੇਨ ਗੱਲ ਇਹ ਹੈ ਜੀ। ਤੇ ਸੰਜੀਵ ਕੁਮਾਰ ਜੀ ਕਹਿ ਰਹੇ ਅੱਜ ਮਾਰਕੀਟ ਡਾਊਨ ਜਾ ਰਿਹਾ ਹੈ ਜੀ। ਹਾਂਜੀ, ਤਰਨ ਜੀ ਕਹਿ ਰਹੇ ਨੇ ਵੀਡੀਓ ਨਹੀਂ ਪਾਈ ਤੁਸੀਂ, ਕੀ ਗੱਲ ਬਾਈ ਜੀ? ਮੇਰਾ ਭਰਾ ਨਵਾਂ ਸਾਲ ਸੀਗਾ ਤੇ 2-3 ਦਿਨ ਤੋਂ ਕਈ ਆਪਣੇ ਨਿੱਜੀ ਕੰਮ ਸੀਗੇ ਦੋਸਤੋ, ਇਸ ਲਈ ਨਹੀਂ ਵੀਡੀਓ ਪਈ। ਤੇ ਵੀਡੀਓ ਅੱਜ ਜਿਹੜੀ ਆ live ਇਸੇ ਲਈ ਹੋਇਆ ਵੀ ਮੈਂ ਕਿਹਾ ਯਾਰ ਦੋਸਤਾਂ, ਆਪਣੇ ਦੋਸਤ ਸੱਜਣਾ ਮਿੱਤਰਾਂ ਨਾਲ ਸਾਰਿਆਂ ਨਾਲ live ਰਾਬਤਾ ਕੀਤਾ ਜਾਵੇ। ਸੋ ਨਾਲੇ ਜਿਹੜੀ ਕੀ ਆ ਆਪਣੀ ਗੱਲਬਾਤ ਤੁਹਾਡੇ ਤੱਕ ਰੱਖੀ ਜਾਵੇ ਔਰ ਤੁਹਾਡੀ ਸੁਣੀ ਜਾਵੇ।
ਡਾਇਨਾਮਾਈਟ ਕੇਬਲ ਬਾਰੇ ਦੱਸੋ ਬਾਈ ਜੀ। ਤੁਸੀਂ ਜਿਹੜੇ ਜਿੰਨੇ ਵੀ ਕਮੈਂਟ ਦੋਸਤੋ ਭੇਜਦੇ ਆ, ਇਹ ਮੈਂ ਨਾ ਨੋਟ ਕਰਦਾ ਹੁੰਨਾ, ਤੇ ਉੱਦਾਂ ਵੀ ਵੈਸੇ ਜਿੰਨੇ ਕੁ ਹੋ ਜਾਣ, ਕਈ ਵਾਰ ਰਹਿ ਵੀ ਜਾਂਦੇ ਆ, ਕਿਉਂਕਿ ਦੋਸਤੋ ਪਿੱਛੇ ਆਪਾਂ ਤੁਹਾਨੂੰ ਕੰਪਨੀਆਂ ਬਹੁਤ ਸਾਰੀਆਂ ਦੱਸੀਆਂ ਜਿੱਦਾਂ ਜੋ ਜੋ ਤੁਸੀਂ ਭੇਜਦੇ ਆ, ਤੇ ਇਹਦੇ ਬਾਰੇ ਵੀ ਆਪਾਂ ਤੁਹਾਨੂੰ ਜਿਹੜੇ ਸਟੱਡੀ ਕਰਕੇ ਤੁਹਾਨੂੰ ਦੱਸਾਂਗੇ। ਵੱਡੇ ਵੀਰ ਜੀ, ਮੈਂ ਟੀਚਰ ਨਿਊਜ਼, ਅੱਛਾ, ਬੀਅਰ ਮਾਰਕੀਟ ਵਿੱਚ ਘੱਟੋ ਘੱਟ 2 ਲੱਖ ਰੁਪਏ ਲਾਸ ਦੇ ਵਿੱਚ ਸੀ, ਪਰ ਮੈਂ ਇਨਵੈਸਟ। ਦੇਖੋ, ਬਸ ਇਹੀ ਗੱਲ ਆ ਵੀਰ ਜੀ ਜੋ ਤੁਸੀਂ ਕਹਿ ਰਹੇ ਹੋ, ਕਿਉਂਕਿ ਬਸ ਮੇਨ ਗੱਲ ਇਹ ਆ ਵੀ ਸਾਨੂੰ ਸਬਰ ਜਾਂ ਮਾੜਾ ਜਿਹਾ ਨਾ ਤਸੱਲੀ ਨਾਲ ਕਿਤੇ ਕਿਸੇ ਚੰਗੀ ਜਿਹੜੀ ਕੰਪਨੀ ਆ ਉਹਦੇ ਵਿੱਚ ਬੈਠ ਜਾਣਾ ਚਾਹੀਦਾ, ਤੇ ਕੰਮ ਉੱਪਰ ਥੱਲੇ ਹਰੇਕ ਦੇ ਚੱਲਦੇ ਆ, ਅੱਜ ਕਿਸੇ ਦਾ ਕੰਮ ਥੱਲੇ ਆ ਤੇ ਕੱਲ੍ਹ ਉੱਪਰ ਆ, ਚੱਲੀ ਜਾਣਾ ਦੋਸਤੋ। ਤੇ ਧਾਲੀਵਾਲ ਬੋਏ, ਸਤਿ ਸ਼੍ਰੀ ਅਕਾਲ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਤੁਹਾਡੇ ਮੇਨ ਗੱਲ ਇਹ ਆ ਵੀ ਤੁਸੀਂ ਪਿਆਰ ਬਹੁਤ ਬਖਸ਼ਿਆ ਦੋਸਤੋ, ਇਸ ਲਈ ਦਿਲ ਕਰਦਾ ਵੀ ਤੁਹਾਡੇ ਨਾਲ ਯਾਰ ਗੱਲਾਂ ਕਰੀ ਜਾਈਏ ਨਾ। Okay, default CG power hold ਹੈਗਾ ਜੀ। ਤੇ ਸੀ ਨਹੀਂ ਦੋਸਤੋ, ਕੰਪਨੀ ਦੇਖੋ, ਮੈਂ ਹੁਣ ਆਹ ਜਿੱਦਾਂ ਮੈਨੂੰ ਸਵਾਲ ਭੇਜਿਆ ਬਾਈ ਨੇ, ਆਹ ਡਿਫਾਲਟ ਵਾਲੇ ਨੇ <laughs> ਬਾਈ ਜੀ, ਸੀਜੀ ਪਾਵਰ ਵਾਲੇ ਨੇ ਮੁੰਡਾ ਤੇ ਹੈਗਾ ਤੇ 21 ਦੇ ਬਾਇੰਗ ਹੈਗਾ। ਸੋ ਦੋਸਤੋ ਚੱਕਰ ਕੀ ਹੈ ਨਾ, ਇਹ ਲੈਣਾ ਜਾਂ ਵੇਚਣਾ ਦੋਸਤੋ ਇਹ ਤੁਹਾਡੀ ਆਪਣੀ ਕਹਿ ਸਕਦੇ ਆ ਵੀ ਤੁਸੀਂ ਕਿੰਨਾ ਕੁ ਚਿਰ ਉਸ ਪੈਸੇ ਨੂੰ ਇਨਵੈਸਟ ਕਰਕੇ ਰੱਖ ਸਕਦੇ ਆ। ਵੈਸੇ ਮੈਂ ਕੋਈ ਐਡਵਾਈਸ ਨਹੀਂ ਦੇ ਸਕਦਾ ਤੁਹਾਨੂੰ ਕਿ ਤੁਸੀਂ ਇੰਨਾ ਚਿਰ ਰੱਖੋ, ਇੰਨਾ ਚਿਰ ਰੱਖੋ। ਦੋਸਤੋ ਇਸ ਚੀਜ਼ ਨੂੰ ਤੁਸੀਂ ਆਪ ਮੈਂਟਲੀ ਪ੍ਰਿਪੇਅਰ ਹੋਣਾ ਹੁੰਦਾ ਕਿ ਤੁਸੀਂ ਅਸੀਂ ਕਿਸੇ ਤੋਂ ਫੜ ਕੇ ਤਾਂ ਨਹੀਂ ਲਿਓ। ਮੈਂ ਤਾਂ ਹੀ ਕਹਿੰਦਾ ਹੁੰਦਾ ਜਦੋਂ ਵੀ ਮਾਰਕੀਟ 'ਚ ਆਓ ਕਿਸੇ ਤੋਂ ਪੈਸੇ ਫੜ ਕੇ ਨਾ ਲਾਓ ਦੋਸਤੋ। ਜੋ ਕੁਛ ਹੈਗਾ ਆਪਣੇ ਕੋਲ ਉਹ ਥੋੜ੍ਹਿਆਂ ਨਾਲ ਹੀ ਆਪਣਾ ਸਿੱਖਣ ਦੀ ਕੋਸ਼ਿਸ਼ ਕਰੋ ਤੇ ਸਿੱਖ ਕੇ ਅੱਗੇ ਵਧੋ। ਹੁਣ ਤੁਸੀਂ ਕਿਸੇ ਤੋਂ ਉਧਾਰ ਫੜ ਲਓਗੇ ਤੇ ਉਧਾਰ ਵਾਲਾ ਤੁਹਾਡੇ ਦਿਨ ਦੂਏ ਦਿਨ ਆ ਕੇ ਖੜ੍ਹ ਜਾਊਗਾ ਤੇ ਤੁਹਾਡੀ ਸ਼ੇਅਰ ਮਾਰਕੀਟ ਥੱਲੇ ਗਈ ਹੋਵੇ ਤੇ ਤੁਸੀਂ ਤਾਂ ਫਿਰ ਪੈ ਗਏ ਨਾ ਪੇਚੇ 'ਚ ਦੋਸਤੋ। ਇੱਦਾਂ ਦੀਆਂ ਗੱਲਾਂ ਦਾ ਵੀ ਧਿਆਨ ਰੱਖਿਆ ਕਰੋ। ਤੇ ਨਹੀਂ ਦੋਸਤੋ ਬਹੁਤ ਵਧੀਆ ਗੱਲ ਆ ਜੀ, ਤੁਸੀਂ ਵੀਡੀਓ ਦੀ ਵੇਟ ਕਰਦੇ ਸੀ ਵੀਰੇ ਤੁਹਾਡੀ, ਜਲਦੀ ਪਾਓ ਦੋਸਤੋ। ਜ਼ਰੂਰ ਪਾਊਂਗਾ ਭਾਜੀ, ਜ਼ਰੂਰ ਪਾਊਂਗਾ। ਤੇ ਅਡਾਨੀ ਟੋਟਲ ਗੈਸ ਬਾਰੇ ਵਿਊ ਤੁਹਾਡਾ ਵੀਰ ਜੀ। ਦੋਸਤੋ ਇਸ ਸਾਰੇ ਜਿਹੜੇ ਤੁਸੀਂ ਸ਼ੇਅਰ ਦੱਸਦੇ ਆ ਨਾ, ਇਹਨਾਂ ਦੀਆਂ ਪਿਛਲੀਆਂ ਵੀ ਵੀਡੀਓ ਆਪਾਂ ਪਾਈਆਂ ਹੋਈਆਂ ਵਾ, ਇੱਦਾਂ ਨਹੀਂ ਵੀ ਅੱਜ ਕੋਈ ਨਵਾਂ ਆ। ਤੇ ਜਿਹੜੀ ਕੋਈ ਕੰਪਨੀ ਆ ਕੋਈ ਉਹ ਹੋ ਸਕਦਾ ਵੀ ਦਿਨਾਂ ਦੇ ਹਿਸਾਬ ਨਾਲ ਉਹਦੇ ਵਿੱਚ ਚੇਂਜਸ ਆਉਂਦੇ ਹੋਣ। ਤੇ ਮਤਲਬ ਇਹ ਜਿਹੜੇ ਤੁਸੀਂ ਜਿੰਨੇ ਮੈਨੂੰ ਸ਼ੇਅਰ ਦੋਸਤੋ ਗਿਣਾਏ ਆ ਨਾ, ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਕਵਰ ਕੀਤੇ ਹੋਏ ਆ। ਅਡਾਨੀ ਟੋਟਲ ਗੈਸ ਦੋਸਤੋ ਠੀਕ ਹੈ ਹਾਂਜੀ ਗੋਲਡੀ ਮਾਲ ਜੀ ਠੀਕ ਹੈ। ਤੇ ਦੋਸਤੋ ਕੰਪਨੀ ਕੋਈ ਨਹੀਂ ਮਾੜੀ, ਕੰਪਨੀ ਦਾ ਬਿਜ਼ਨਸ ਬਹੁਤ ਵਧੀਆ ਆ। ਤੇ ਜੇਕਰ ਅਡਾਨੀ ਟੋਟਲ ਗੈਸ ਨੂੰ ਵੀ ਦੇਖ ਲਈਏ ਜਾਂ ਜਿਹੜੇ ਇੱਕ ਭਰਾ ਨੇ ਪਹਿਲਾਂ ਪੁੱਛਿਆ ਸੀ, ਕਿਉਂਕਿ ਘਰ ਘਰ ਦੇ ਵਿੱਚ ਸਪਲਾਈ ਆ ਗੈਸ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਬਿਜ਼ਨਸ ਆ ਜਿਹੜਾ ਗਰੋ ਕਰੂਗਾ।
ਬਾਈ ਨਿਫਟੀ ਦੇ ਬਾਰੇ ਕੀ ਵਿਊ ਆ? ਸੋ ਦੋਸਤੋ, ਜਿੱਦਾਂ ਹੁਣ ਬਾਈ ਨਿਫਟੀ ਬਾਰੇ ਪੁੱਛ ਰਿਹਾ, ਦੋਸਤੋ ਨਿਫਟੀ ਨੇ ਹੁਣ ਆਪਣੇ ਸਾਰੇ ਹਾਈ ਰਿਕਾਰਡ ਤੋੜੇ ਆ ਨਾ ਪਿੱਛੇ ਜਿੰਨਾ ਵੀ ਸੀਗਾ। ਸੋ ਜੇ ਜਿਹੜੀ ਚੀਜ਼ ਉੱਪਰ ਗਈ ਆ, ਉਹਨੂੰ ਆਪਣੇ ਕਿਸੇ ਨਾ ਕਿਸੇ ਲੈਵਲ ਨੂੰ ਟੱਚ ਤਾਂ ਕਰਨਾ ਹੀ ਆ, ਤੇ ਜੇ ਉੱਪਰ ਥੱਲੇ ਚੱਲੀ ਜਾਣਾ ਕੰਮ। ਤੇ ਬਾਕੀ ਜਿਹੜੀ ਡਿਟੇਲ ਦੇ ਵਿੱਚ ਵੀਡੀਓ ਆ, ਜਿੰਨੇ ਤੁਸੀਂ ਦੋਸਤੋ ਜਾਣਕਾਰੀ ਮੰਗੀ ਆ ਤੇ ਆਪਾਂ ਦੇਣ ਦੀ ਕੋਸ਼ਿਸ਼ ਕਰਾਂਗੇ ਅਲੱਗ ਤੋਂ ਵੀਡੀਓ ਬਣਾ ਕੇ। ਤੇ ਹੋਰ ਦੋਸਤ ਕਿਹੜੇ ਆਏ ਸਾਡੇ ਜੁੜੇ ਸਾਡੇ ਨਾਲ? ਸੋ ਸਾਹਿਲ ਦੋਸਤੋ, ਸਾਹਿਲ ਬਾਂਸਲ ਜੀ, ਰੱਬ ਤੁਹਾਡੀ ਉਮਰ ਲੰਬੀ ਕਰੇ ਵੀਰ ਜੀ। ਸੋ ਭਰਾ ਉਹ ਰੱਬ ਨੇ ਪਹਿਲੇ ਬਹੁਤ ਲੰਬੀ ਕਰ ਦਿੱਤੀ ਆ ਤੇ ਤੁਹਾਨੂੰ ਤੁਸੀਂ ਜੋਸ਼ ਟਾਕ ਤੇ ਦੇਖੀ ਹੋਣੀ ਆ ਵੀਡੀਓ, ਤੇ ਉਹ ਪਰਮਾਤਮਾ ਨਾਲ ਆਪਣਾ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ ਦੋਸਤੋ। ਪਰਮਾਤਮਾ ਸਾਰਿਆਂ ਨੂੰ ਜਿਹੜਾ ਕੀ ਆ ਵਧੀਆ ਉਹਦਾ ਟਾਈਮ ਸਾਰਦਾ ਹੁੰਦਾ, ਹਰ ਇੱਕ ਸਮੇਂ ਰੱਬ ਕੋਲੇ ਹੀ ਆ ਬਸ, ਜੇਕਰ ਤੁਸੀਂ ਉਹਨੂੰ ਧਿਆਨ ਹੈ ਤਾਂ ਪਰਮਾਤਮਾ ਸਭ ਦੇ ਕੋਲੇ ਹੀ ਆ। ਠੀਕ ਹੈ ਜੀ। ਤਰਨਜੀਤ ਕੌਰ ਮਿਊਚੁਅਲ ਫੰਡ ਬਾਰੇ ਤੇ ਭੈਣ ਮੇਰੀ ਇਹ ਜ਼ਰੂਰ ਦੱਸਾਂਗੇ, ਤੇ ਇਹ ਤੁਹਾਡੀਆਂ ਮੈਂ ਗੱਲਾਂ ਹੁਣ ਜਿਹੜਾ ਕੀ ਹੈ ਨੋਟ ਕਰਾਂਗਾ ਜਿਹੜੀਆਂ ਤੁਸੀਂ ਕਹੀਆਂ, ਕਿਉਂਕਿ ਆਪਣਾ ਇਹ ਪਹਿਲਾ ਲਾਈਵ ਸੀਗਾ ਤੇ ਇਸ ਕਰਕੇ ਮੈਂ ਨੋਟ ਕਰਾਂਗਾ ਔਰ ਡਿਟੇਲ ਦੇ ਵਿੱਚ ਤੁਹਾਨੂੰ ਵੀਡੀਓ ਜਿਹੜੀਆਂ ਪਾਵਾਂਗਾ। ਤਰਨ ਗੁਮਾਨ ਬਾਈ ਜੀ ਜ਼ਰੂਰ ਪਾਊਂਗਾ ਬਾਈ ਜੀ ਮਿਊਚੁਅਲ ਫੰਡ ਬਾਰੇ ਵੀ। ਤੇ ਦੋਸਤੋ ਇੱਕ ਇੱਦਾਂ ਹੁੰਦਾ ਵੀ ਜਿੱਥੇ ਜ਼ਰੂਰੀ ਨਹੀਂ ਹੈਗਾ ਵੀ ਜਿੱਦਾਂ ਕਈ ਦੋਸਤ ਮੇਰੇ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਇੱਥੇ ਮੈਨੂੰ ਸੁਣਦੇ ਹੋਣਗੇ ਜਾਂ ਘੱਟ ਸੁਣਦੇ ਹੋਣਗੇ, ਇਹ ਜਿਹੜੀ ਕੋਈ ਮੰਨ ਲਓ ਆਪਾਂ ਇਹ ਵੀਡੀਓ ਪਾਉਂਦੇ ਹੁੰਦੇ ਆ, ਉਹਨੂੰ ਆਪਾਂ ਪਾਉਂਦੇ ਹੁੰਦੇ ਐਜ਼ ਏ ਸਟੱਡੀ, ਵੀ ਤੁਸੀਂ ਉਹਨੂੰ ਆਪਣੇ ਤੌਰ 'ਤੇ ਉਹਨੂੰ ਸਟੱਡੀ ਕਰਨਾ ਹੁੰਦਾ, ਠੀਕ ਆ। ਤੇ ਇਹ ਨਹੀਂ ਹੁੰਦਾ ਵੀ ਆਪਾਂ ਬੋਲ ਦਿੱਤਾ ਤੇ ਹਾਂਜੀ ਤੁਸੀਂ ਸਵੇਰ ਨੂੰ ਸਿੱਧੇ ਉੱਥੇ ਜਾ ਕੇ ਖੜ੍ਹ ਜਾਓ ਜਾਂ ਉਹਦੇ ਚੋਂ ਬਾਹਰ ਨਿਕਲ ਜਾਓ। ਕਿੱਦਾਂ ਆਪਣਾ ਕੀ ਅਸੀਂ ਚਾਹੁੰਦੇ ਯਾਰ ਵੀ ਜਿੱਦਾਂ ਨਾ ਪਿੰਡ ਪਿੰਡ ਹਰੇਕ ਮੰਨ ਲਾ ਘਰ ਘਰ ਅਗਲੇ ਨੂੰ ਪਤਾ ਹੋਵੇ ਕਿ ਸ਼ੇਅਰ ਮਾਰਕੀਟ ਹੈ ਕੀ ਹੈ ਪੰਜਾਬੀ ਦੇ ਵਿੱਚ, ਤੇ ਅਸੀਂ ਇਹ 'ਚੋਂ ਜੇ 10 ਰੁਪਈਏ ਇਸ ਮਾਰਕੀਟ ਦੇ ਵਿੱਚ ਇਨਵੈਸਟ ਕਰਦੇ ਹਾਂ ਤਾਂ ਅਗਲਾ 10 ਦੀ ਬਜਾਏ 20 ਰੁਪਈਏ ਆਪਣੇ ਘਰ ਘਰ ਦਾ ਗੁਜ਼ਾਰਾ ਜਾਂ ਆਪਣਾ ਕੰਮ ਆ ਉਹ ਕਰ ਸਕਦਾ ਹੈ। ਸੋ ਇਸ ਮੰਤਵ ਨਾਲ ਇਹ ਚੈਨਲ ਜਿਹੜਾ ਮੈਂ ਬਣਾਇਆ ਸੀ, ਤੇ ਹੁਣ ਕਿੰਨਾ ਸਹੀ ਜਾ ਰਹੇ ਆ ਕਿੰਨਾ ਗਲਤ ਜਾ ਰਹੇ ਆ ਦੋਸਤੋ, ਇਹਦਾ ਹੁਣ ਜਿਹੜਾ ਇਹ ਹਜੇ ਸਾਨੂੰ ਤੁਸੀਂ ਦੱਸੋਗੇ ਵੀ ਆਪਾਂ ਸਹੀ ਟਰੈਕ 'ਤੇ ਆ ਜਾਂ ਆਪਾਂ ਗਲਤ ਟਰੈਕ 'ਤੇ ਆ। ਗੁਲਸ਼ਨ ਸਿੱਧੂ ਜੀ, ਬ్రో TCI ਬਾਰੇ ਦੱਸੋ। ਠੀਕ ਆ ਬਾਈ, ਜ਼ਰੂਰ ਦੱਸਾਂਗੇ। ਸਟਾਕ ਕਿਵੇਂ ਰਿਸਰਚ, ਇਹ ਵੀਡੀਓ ਪਾਓ। ਠੀਕ ਆ ਵੀਰ ਜੀ, ਤੁਸੀਂ ਆਪਣੇ ਸਾਰੇ ਸੁਝਾਅ ਦੋਸਤੋ ਇਸ ਲਾਈਵ ਦੇ ਵਿੱਚ ਛੱਡਣੇ ਆ ਤੇ ਆਪਾਂ ਇਹਨਾਂ ਮੈਂ ਇਹਨਾਂ ਨੂੰ ਜੇ ਮੇਰੇ ਤੋਂ ਹੁਣ ਰੀਡ ਨਾ ਹੋਏ ਤਾਂ ਮੈਂ ਜ਼ਰੂਰ ਇਹ ਕਮੈਂਟ ਪੜਾਂਗਾ ਤੁਹਾਡੇ ਤੇ, ਉਹਦੇ ਉੱਪਰ ਦੁਬਾਰਾ ਤੁਹਾਡੇ ਸਾਰਿਆਂ ਤੇ ਨਾ ਇੱਕ ਸਪੈਸ਼ਲ ਵੀਡੀਓ ਤੁਹਾਡੇ ਲਈ ਆਊ। ਗੁਲਸ਼ਨ ਜੀ, ਹਾਂਜੀ, TCI stock ਬਾਰੇ। ਠੀਕ ਆ ਵੀਰ ਜੀ, ਜ਼ਰੂਰ ਜ਼ਰੂਰ ਇਹਦੇ ਬਾਰੇ ਵੀ ਆਪਾਂ ਸਟੱਡੀ ਕਰਾਂਗੇ ਪ੍ਰੋਪਰ।
ਇੰਡੀਕੇਟਰ ਦੋਸਤੋ, ਇੰਡੀਕੇਟਰ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਹੁਣ ਆਪਾਂ ਜਿਹੜਾ ਕੀ ਆ ਦੇਵਾਂਗੇ, ਐਜ਼ ਐ ਜਿਹੜਾ ਕਿ ਸਟੱਡੀ ਦੇ ਤੌਰ ਤੇ ਤੁਸੀਂ ਉਹਨਾਂ ਨੂੰ ਆਪਣੇ ਤੌਰ ਤੇ ਸਟੱਡੀ ਕਰੋ, ਕਿਉਂਕਿ ਆਪਾਂ ਵੀ ਦੋਸਤੋ ਤੁਹਾਡੇ ਵਿੱਚੋਂ ਹੀ ਨਿਕਲੇ ਹੋਏ ਆ। ਇੱਦਾਂ ਨਹੀਂ ਹੈਗਾ ਕੋਈ ਮੈਂ ਕੋਈ ਕਿਸੇ ਕਾਲਜ ਦੇ ਵਿੱਚ ਪੜ੍ਹਨ ਗਿਆ ਸੀ ਜਾਂ ਕੋਈ ਮੈਂ ਇਨਵੈਸਟਮੈਂਟ ਦਾ ਕੋਈ ਕੋਰਸ ਕੀਤਾ ਆ, ਕਿਉਂਕਿ ਮੈਂ ਇਹ ਚੀਜ਼ਾਂ ਤੁਹਾਨੂੰ ਤਾਂ ਦੱਸਦਾ ਕਿ ਯਾਰ ਇੱਕ ਵਾਰ ਕੋਈ ਇੱਦਾਂ ਹੁੰਦਾ ਵੀ ਬੰਦੇ ਨੂੰ ਆਪਾਂ ਜਿਹਨੂੰ ਸੁਣਦੇ ਹਾਂ, ਉਹ ਤੁਹਾਡੇ ਭੁਲੇਖੇ 'ਚ ਹੋਵੇ, ਪਤਾ ਨਹੀਂ ਕਿੱਡਾ ਕੁ ਬੜਾ ਇਹ ਦੂਜਾ ਹੋਣਾ, ਇਨਵੈਸਟਰ ਹੋਣਾ ਜਾਂ ਕੁਛ ਵਾ। ਕਿਉਂਕਿ ਆਪਣਾ ਆਪਣਾ ਇੱਥੇ ਐਕਸਪੀਰੀਅੰਸ ਤੁਹਾਨੂੰ ਹਰ ਵੇਲੇ ਆਪਾਂ ਜਿਹੜਾ ਐਕਸਪੀਰੀਅੰਸ ਦੇ ਵਿੱਚੋਂ ਕੁਛ ਪਰਸੈਂਟ ਤੁਹਾਡੇ ਤੱਕ ਆਪਾਂ ਨਾ ਪਹੁੰਚਾਉਣੇ ਦੀ ਕੋਸ਼ਿਸ਼ ਕਰਦੇ ਹਾਂ। ਸੋ ਉਹ ਇਹ ਜਿਹੜੀ ਜਾਣਕਾਰੀ ਆ, ਸੋ ਇਹੀ ਆਪਾਂ ਦਿੰਦੇ ਹੁੰਦੇ ਵੀ ਤੁਸੀਂ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸਟੱਡੀ ਦੀ ਲਿਸਟ ਦੇ ਵਿੱਚ ਰੱਖ ਸਕੋ। ਜਸ ਵੀਰ ਜੀ, live ਆਇਆ ਕਰੋ। ਓਕੇ ਵੀਰ ਜੀ, live ਜਿੱਦਾਂ ਤੁਸੀਂ ਕਹਿੰਦੇ ਆ ਭਰਾ, ਸਾਰੇ ਤੁਸੀਂ ਭਰਾਵਾਂ ਦੇ, ਅਸੀਂ ਤੁਹਾਡੇ ਨਾਲ ਹੀ ਆ ਦੋਸਤੋ, ਤੇ ਆਪਾਂ ਆਵਾਂਗੇ ਦੋਸਤੋ, ਜ਼ਰੂਰ ਆਇਆ ਕਰਾਂਗੇ। ਸਾਹਿਲ ਬੰਸਲ ਜੀ, ਬਹੁਤ ਵਧੀਆ ਕੰਮ ਕਰ ਰਹੇ ਹੋ, ਬੀਇੰਗ ਟੂ ਫੋਲੋ। ਧੰਨਵਾਦ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ ਆ ਜੀ। ਇਹ ਪ੍ਰਮਾਤਮਾ ਦੇ ਵੱਲੋਂ ਹੀ ਕਹਿ ਲਓ ਵੀ ਜਿੱਦਾਂ ਕੋਈ ਇਹਦੇ ਵਿੱਚ ਕੋਈ ਜਾਦੂ ਨਹੀਂ ਹੈਗਾ ਵੀ ਹਾਂਜੀ ਕੋਈ ਕਿੱਦਾਂ ਹੈ, ਮਹਾਰਾਜ ਤੁਹਾਡੀਆਂ ਜਦੋਂ ਅੱਖਾਂ ਖੋਲ੍ਹਦਾ ਵੀ ਸਹੀ ਨਿਸ਼ਾਨੇ ਤੇ ਸਹੀ ਲਾਈਨ ਤੇ ਜਾਣਾ, ਇਹ ਪ੍ਰਮਾਤਮਾ ਹੀ ਕਰਾਉਂਦਾ ਹੁੰਦਾ। ਸੋ ਇਹਦੇ ਵਿੱਚ ਇਹ ਅਚੰਭਾ ਨਹੀਂ ਹੈਗਾ, ਇਹ ਤੁਸੀਂ ਵੀ ਦੋਸਤੋ ਕਰ ਸਕਦੇ ਆ ਜਦੋਂ ਤੁਸੀਂ ਸਾਰਾ ਕੁਛ ਇਹਨੂੰ ਆਪਣਾ ਜਾਣ ਪਹਿਚਾਣ ਲਓਗੇ। ਊਬਰ, ਅੱਛਾ ਡਰਾਈਵਰ ਭਰਾ। ਸੋ ਦੋਸਤੋ, ਮੇਰੇ ਤਾਂ ਨਾਲ ਤਾਂ ਹੈਪਨ ਹੋਇਆ ਸੀ, ਤਾਂ ਕਰਕੇ ਕਹਿ ਲਓ ਵੀ ਜਿੱਦਾਂ ਮੈਨੂੰ ਕਈ ਤਾਂ ਡਰਾਈਵਰੀ ਵੀ ਕਰਨੀ ਪਈ, ਤੇ ਚਲੋ ਇਹ ਵੀ ਡਰਾਈਵਰੀ ਦੇ ਵਿੱਚ ਜੇ ਡਰਾਈਵਰੀ ਨਾ ਕਰਦਾ ਤਾਂ ਸ਼ਾਇਦ ਮੈਨੂੰ ਲੱਗਦਾ ਇਹ ਕੰਮ ਵੀ ਆਪਾਂ ਨਾ ਸਿੱਖ ਪਾਉਂਦੇ, ਤੇ ਜੇ ਨਾ ਸਿੱਖਿਆ ਹੁੰਦਾ ਤਾਂ ਸ਼ਾਇਦ ਤੁਹਾਡੇ ਤੱਕ ਕਿੱਦਾਂ ਰੂਬਰੂ ਹੁੰਦੇ। ਇਹ ਚਲੋ 4-5 ਸਾਲ ਪੁਰਾਣੀਆਂ ਗੱਲਾਂ, ਪਰ ਗੱਡੀ ਮੇਰੇ ਕੋਲ ਹਜੇ ਵੀ ਹੈਗੀ ਆ ਦੋਸਤੋ, ਯੈਲੋ ਪਲੇਟ ਆ। ਮੈਂ ਉਹ ਹਜੇ ਚਲਾਉਂਦਾ ਨਹੀਂ, ਘਰੇ ਰੱਖੀ ਹੋਈ ਆ, ਤੇ ਗੱਡੀ ਜ਼ਰੂਰ ਹੈਗੀ ਆਪਣੇ ਕੋਲ ਦੋਸਤੋ। ਸਟਾਕ ਹਾਂਜੀ, ਸੋਲਡਰ ਸੋਲ DS, thank you, thank you ਜੀ, thank you. Kamaljit Singh, ਬਹੁਤ ਵਧੀਆ ਬਾਈ, ਸਟਾਕ ਸਰਚ ਕਿੱਦਾਂ ਕਰਿਆ ਵੀਰ ਜੀ ਵੀ ਵਾਲੇ। ਓਕੇ ਭਰਾ। ਦੋਸਤੋ, ਤੁਹਾਡੇ ਸਾਰੇ ਕਮੈਂਟਾਂ ਦੇ ਜਿਹੜੇ ਕਿ ਜਵਾਬ ਆ ਮੈਂ ਨਾ ਜ਼ਰੂਰ ਦਊਂਗਾ। ਸੋ ਅੱਜ ਦੇ ਲਈ ਜਿਹੜਾ ਕੀ ਆ ਇੰਨਾ live ਆ, ਤੁਹਾਡੇ ਦਰਸ਼ਨ ਕਰਨੇ ਨੂੰ, ਤੁਹਾਡੇ ਨਾਲ ਗੱਲਬਾਤ ਕਰਨੇ ਨੂੰ, ਤੇ ਇਹਨੂੰ ਅੱਜ ਪ੍ਰਵਾਨ ਕਰਨਾ, ਤੇ ਜੇਕਰ ਕੋਈ ਗਲਤੀ ਬੋਲਿਆ ਚੱਲਿਆ ਮਾਫ ਕਰਿਓ ਦੋਸਤੋ। ਧੰਨਵਾਦ ਆ, ਮਿਲਦੇ ਆ, ਤੇ ਆਪਣੇ ਕਮੈਂਟ ਜ਼ਰੂਰ ਛੱਡ ਦਿਓ ਇਹਦੇ ਵਿੱਚ, ਤੇ ਮੈਂ ਉਹਨਾਂ ਦੇ ਉੱਪਰ ਪੂਰੀ ਰਿਸਰਚ ਕਰਕੇ ਵੀਡੀਓ ਤੁਹਾਨੂੰ ਪਾਊਂਗਾ ਦੋਸਤੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।